ਨਾ ਮੰਗਾ ਬੜਾ ਥੱਲੇ ਪਤਾ ਹੈ।
ਜਾਓ ਜੀ। ਹਾਂ ਦੱਸੀ।
ਨਹੀਂ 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 ਹੋਣਾ ਕੰਮ ਇੰਨਾ ਕਿੱਥੇ।
ਮਖਣੀ ਤੇਰੇ ਹੱਥੋਂ ਹੁੰਦੀ ਹੈ ਝੋਟੀ, ਤੂੰ ਕੁਛ ਕਹਿ ਲੈ।
ਨਹੀਂ, ਇੱਕ ਮਿੰਟ।
ਪੱਠਾ ਤੂੰ ਕੁਛ ਕਹਿ ਦੇ।
ਯਾਰ ਮੈਂ ਝੋਟੀ
ਬਣਾਇਆ ਓਏ।
ਵੀ ਲਵਾਲਾ ਜੀ ਲੱਗਦਾ ਤਾਂ ਨਾ।
ਠਹਿਰ ਤਾਂ ਆਉਂਦੀ ਆ।
ਹਾਂ।
ਆਉਂਦੀ ਆ।
ਆਉਂਦੀ ਆ। ਅੱਜ ਤਾਂ ਕੋਈ ਖੁਸ਼ ਆ ਓਏ, ਮਾਨ ਕੇ ਖੁਸ਼ ਆ।
ਚੱਲ ਦੱਸ।
ਤਾਂ ਕਿ ਕਿਹੜਾ ਆ ਗਿਆ ਰੋਡ ਲਾਉਣ ਦਾ।
ਆ ਰੋਟ ਲਾਉਣ ਆ ਗਿਆ।
ਨਿਮੇੜ ਮਿਲ ਗਿਆ।
ਆ ਝੋਟੀ ਮੰਗੀ ਸੀ।
ਹਾਂ, ਕਿਹੜੀ? ਉਹ ਤਾਂ ਹੋ ਗਈ।
ਇਹੀ ਤੂੰ ਮੈਨੂੰ ਕਿਹਾ ਵੀ ਆਏ।
ਨਹੀਂ ਮੈਂ
ਇਹਦੇ ਚੱਕਰ 'ਚ ਤੂੰ ਹੋਰ ਬੰਦਾ ਮੰਗਿਆ ਯਾਰ, ਉਹ ਮੈਂ ਇਹਦੇ ਚੱਕਰ 'ਚ ਕੀ ਜਾਂਦੇ ਤੈਨੂੰ ਉਹ।
ਆ ਪੁੱਛ ਇਹਨੂੰ। ਇਦੂ ਘੱਟ ਨਹੀਂ ਕਹਿੰਦਾ ਮੈਂ ਦਿੰਦਾ, ਮੈਂ ਤਾਂ ਉਹਨੂੰ ਪੁੱਛ ਕੇ ਟਾਈਮ।
ਓਏ ਜਮਾ ਜਾਇਜ਼ ਹੀ ਆ, ਆਈ।
ਉਹ ਤੂੰ ਘੱਟ ਬੋਲਿਆ ਕਰ ਓਏ। ਹਾਂ।
ਨਹੀਂ ਬਸ ਕਿ ਉਹਨੂੰ ਪੁੱਛ ਲਿਆ, ਉਹ ਕਹਿੰਦਾ ਘੱਟ ਨਹੀਂ ਦਿੰਦੇ ਤੂੰ।
ਕਰ ਲਾਉਂਦੇ ਆਵਾਂਗੇ।
ਦੁੱਧ ਵਾਲਾ ਕੋਈ ਝੂਠ ਨਹੀਂ ਇਹ ਚ, ਦੁੱਧ ਤਾਂ ਕੰਡੇ ਲਵਾ ਦੂਗਾ।
ਇਹ ਗੱਲ ਹੋਰ ਆ, ਤੂੰ ਮੈਂ ਲੈ ਜਾ ਫੜ ਕੇ, ਪੈਸੇ ਨਾ ਦੇ ਜੇ ਨਾ ਹੋਇਆ ਦੁੱਧ।
ਹਾਂ ਹਾਂ, ਜੋੜ 80 ਰੁਪਏ
ਮੰਡੀ ਦੇ ਇਲਾਕੇ ਦੀ ਆਈ, ਚੰਗੇ ਇਲਾਕੇ ਦੀ ਹੈ, ਕੋਈ ਇਹ ਨਹੀਂ ਹੈ। ਹੁੰਦੇ ਹਲੇ ਤਾਂ ਉੱਥੇ ਹੀ ਤੁਰਿਆ ਫਿਰਦਾ ਜੀ 2.10 ਤੇ। ਇੱਥੇ ਫੜਾਇਆ ਗਈ ਭੱਠੀ ਵਾਲਿਆਂ ਨੂੰ ਸਾਈ।
ਆ ਇੱਕ ਮਿੰਟ, ਮੈਂ ਤੈਨੂੰ ਗੱਲ ਦੱਸਦਾ। ਇਹ ਤਾਂ ਮੈਂ ਜਿਹੜਾ ਕੱਢਤਾ ਜਮਾਨੋਂ ਕੱਢਤਾ, ਦੇਖੀ ਜਾਊ ਹੁਣ।
ਘਰੋਂ ਆਇਆ।
ਦੇਖ ਲੈ।
ਤੇਰੀ ਸੌ ਜਿਹੜਾ ਝੂਠ ਬੋਲੇ। ਇੱਕ ਗੱਲ ਹੋਰ ਹੈ, ਖਰੀਦ ਚ ਗੱਪ ਵੀ ਨਹੀਂ, ਉਹ ਤੈਨੂੰ ਦੱਸਦਾ।
ਮਖਣੀ ਮੈਂ ਉਵੇਂ ਨਹੀਂ। ਮੈਂ ਤਾਂ ਤੁਸੀਂ ਮੇਰੇ ਕੋਲੇ ਗੱਪ ਵੀ ਮਾਰ ਦਿਓ, ਮੈਂ ਤਾਂ ਫੇਰ ਵੀ ਸੱਚਾ ਕਿਉਂ ਮੰਨੋ ਕਹੋ।
ਨਹੀਂ, ਆਪਾਂ ਕਿਉਂ ਕੁਫਨ ਤੋਲ ਕੇ ਗੱਪ ਲਾਇਆ?
ਕਿਹਾ ਤੁਹਾਨੂੰ ਵੀ ਆਪਾਂ ਗਲਤ ਕਹਿੰਦੇ ਆ।
ਕਿਉਂ ਆਪਾਂ ਗੱਪ ਵਾਲਾ ਕੁਫਨ ਤੁੱਲ ਗਏ? ਮੈਨੂੰ ਤਾਂ ਇਹਨੇ ਜਦੋਂ ਮੈਨੂੰ ਕਹਿੰਦਾ ਤੂੰ ਤਾਂ ਖਰੀਦ ਤੋਂ ਵੀ ਘੱਟ ਕਹਿਤਾ ਮੇਰੀ ਤੋਂ, ਮੈਂ ਕਿਹਾ ਮੈਂ ਤਾਂ ਕਹੇ ਤੀ ਹੁਣ।
ਕੰਮ ਗਲਤ ਹੋ ਗਿਆ।
ਦਿੰਦਾ ਨੇ ਮੰਗਿਆ ਪਿੰਡਾਂ 'ਚ ਕੀ ਕਰ ਗਏ ਯਾਰ।
ਮੈਂ ਵੀਰੇ ਮਾਨਾ, ਮੈਂ ਕਦੇ ਕਿਹਾ ਤੁਹਾਨੂੰ ਵੀ ਤੁਹਾਨੂੰ ਜਾਂਦਿਆਂ ਨੂੰ ਕੋਈ ਰਸਤਾ ਫੜਾਉਂਦਾ?
ਮੱਚ ਕੇ ਆਇਆਗਾ।
ਕੋਈ ਕਹਿ ਦਿਓ ਜਾਂ ਤਾਂ ਗੱਲ ਨੂੰ ਹੈ।
ਕਹੀ ਤੀ।
ਜਗਦਾਰ ਹੈਲੋ।
ਹੋਰ ਵੀ ਰਸਤੇ ਤੁਹਾਡੇ।
ਗੌਰਸ ਹੈ ਜਾ ਤੂੰ।
ਨਹੀਂ ਚੁਕਾਈ।
ਨਹੀਂ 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 ਨਹੀਂ, ਕਹੋ ਪ੍ਰਧਾਨ ਜੀ।
ਉਹ ਕੋ ਮੇਰੇ ਹੱਥ ਕਿੰਨੇ ਦੀ, ਉਹ ਕੋ ਮੇਰੇ ਹੱਥ ਦੀ।
ਨਾ ਜੀ ਪ੍ਰਧਾਨ।
ਸਾਈ ਯਾਰ, ਹੱਥ ਤੇ ਕਹੋ ਗੱਲ, ਜੇ ਕੋਈ ਨਿਬੇੜਨੀ ਤਾਂ ਨਿਬੇੜੀਏ ਯਾਰ।
ਮੈਨੂੰ ਆਏ ਕਹਿ ਦਿਓ ਪ੍ਰਧਾਨ ਜੀ ਵੀ ਆਏ।
ਮੈਂ ਐਡਰੈਸ ਲੈ ਲਈ, ਤੂੰ ਕਹੇਗਾ ਮੈਂ ਵਾਕਿਆ ਹੈ ਕਮਾਲ ਦੀ ਗੱਲ, ਮੱਖਣ ਦਾ ਪੇੜਾ
ਰਸਤਾ ਜੀ ਉਹਨਾਂ ਦਾ ਲਿਆ ਹੁੰਦਾ ਜਿਹੜਾ ਕੋਈ ਬੰਦਾ ਕਿਸੇ ਨੂੰ ਜਾਣਦਾ ਨਾ ਹੋਵੇ ਜਾਂ ਕੋਈ ਗੱਲ ਹੋਵੇ।
ਐਂ ਕਹਿ ਦਿਓ ਵੀ ਆਏ ਆ।
ਉਹ ਮੈਨੂੰ ਤੇਰਾ ਕੋਈ ਪਤਾ ਵੀ ਲੱਗੇ, ਮੈਨੂੰ ਹੀ ਕਹੀ ਜਾਣਾ।
60 ਦੀ ਕਰਦੇ ਆ।
ਹੈਂ?
60।
ਉਹ ਨਹੀਂ ਯਾਰ, ਐਵੇਂ ਕੌਣ ਮਾਰ।
ਪ੍ਰਧਾਨ ਜੀ ਕਿੰਨੇ ਦੀ ਕਰਦੇ ਆ?
ਉਹ ਸੋਨੇ ਦਾ ਰੇਟ ਕਿਤੇ ਗਿਆ, ਜ਼ਮੀਨਾਂ ਦੇ ਰੇਟ ਕਿਤੇ ਗਏ, ਮਈਆਂ ਮੌਤ ਹੋ ਗਈਆਂ।
ਪ੍ਰਧਾਨ ਜੀ ਮੈਨੂੰ ਦੱਸੋ ਫਿਰ ਕਿੰਨੇ ਦੀ ਕਰਦੇ ਆ?
ਔਰ
ਮੈਨੂੰ ਕਿਉਂ ਫਿਰ ਗੱਲ ਨੂੰ?
ਤੇ ਮੈਂ ਨਿੱਕਾ ਜਾਂਦਾ 1000 1200 ਦੀ ਮੈਂ ਲੈਂਦਾ ਸੀ, ਹੁਣ 2500 ਲਿਖਾਈ ਮੰਗਦੇ ਆ।
ਹੁਣ ਤੇਰੇ ਦੰਦ ਦੁਬਾਰਾ ਆਉਣ।
ਜ਼ਮਾਨੇ ਉਹੀ ਆ।
ਤੁਹਾਡੀ ਗੱਲ ਸਹੀ ਆ। ਉਹ 1200 ਦੀ ਮੈਂਸ ਤੇ ਅੱਜ ਕਿੰਨੇ ਦੀ ਹੋ ਗਈ ਜੀ?
ਮੈਂ ਸਹੀ ਗੱਲ। ਮੇਰਾ ਪਿਓ ਲਿਆ ਸੀ 840 ਦੀ ਬੂਰੀ ਮੈਂ, ਜਦੋਂ ਸਾਰਾ ਮੁਲਕ ਦੂਰੋਂ ਦੂਰੋਂ ਵੇਖਣਾ, 840 ਦੀ ਬੂਰੀ ਮੈਂ।
ਫਰੀਦਕੋਟ ਮੰਡੀ ਤੋਂ ਮਾਂ ਨੇ 840 ਲਾ ਦੇ ਉਹ ਮੈਂ ਤੇ ਉਹ ਚੌੜੇ ਨੋਟ ਹੁੰਦੇ ਸੀ 100 100 ਦੇ।
200।
100 100 ਦੇ।
ਅੱਡੇ ਅੱਡੇ ਚੌੜੇ।
ਮੂਰਲੀ ਪੱਟੀ ਵਾਲਾ।
ਛਿੱਤਰਾਂ ਵਾਂਗੂ ਚੌੜੇ।
ਪ੍ਰਧਾਨ ਜੀ, 65 ਦੀ ਕਰ ਦਿਓ।
ਉਹ ਨਹੀਂ ਯਾਰ, ਕੌਣ ਮਾਰਦਾ।
ਫਿਰ ਮੇਰਾ ਕੀ ਮਾਣ ਆ?
ਉਹ ਆਪਣੀ ਸਹੁੰ, ਮੈਂ ਤੜਕੇ ਦਾ 2.5 ਲੱਖ ਮੰਗੀ ਗਿਆ। ਮੈਂ ਝੋਟੀ ਨਾ ਘਰੇ ਰੱਖ ਲੂੰਗਾ, ਨਹੀਂ ਵੇਚਦਾ। ਇਹਦਾ ਸੋਨੇ ਸੋਨੇ 'ਚ ਖੋਟ ਹੋ ਸਕਦਾ, ਮੇਰੀ ਝੋਟੀ 'ਚ ਖੋਟ ਹੈ ਨਹੀਂ। ਤੇ ਮੈਂ ਨਹੀਂ ਆਂਦਾ ਕਿਸੇ ਨੂੰ ਲਿਆ ਕੇ ਕਿਸੇ ਨੂੰ ਮੰਡੀ 'ਚ ਵਿਖਾਲਾ, ਇੱਥੇ 4-4 6-6 ਲੱਖ ਮੰਗਦੇ, ਉਹ ਉਹਨਾਂ ਨਾਲ ਮੇਰੀ ਝੋਟੀ ਚੰਗੀ। ਮੈਂ ਮੁੱਲ ਨਹੀਂ ਕਰਦਾ।
ਉਹ ਪ੍ਰਧਾਨ ਜੀ, ਪਹਿਲਾਂ ਦੱਸਤਾ ਸਾਰੀ ਪਾਰਟੀ ਨੂੰ ਦੱਸ।
ਮੈਂ ਮੁੱਲ ਨਹੀਂ ਕਰਦਾਗਾ।
ਪ੍ਰਧਾਨ ਜੀ, ਮੈਂ ਇਹ ਗੱਲ ਪਹਿਲਾਂ ਦੱਸੀ ਹੈ।
ਹਾਂ।
ਹਾਂਜੀ।
ਨਾ ਮੈਨੂੰ ਆਖਿਆ ਤੇਰੀ ਲੈਲਾ ਕਾਲੀ ਆਵਾਂ ਨਾ, ਮੇਰੀ ਅੱਖਾਂ ਨਾਲ ਵੇਖ ਤੇ ਸਾਡੀਆਂ ਨਾਲ ਵੇਖ।
ਤਾਂ ਹੀ ਚੁੱਪ ਕਰਿਆ ਬੈਠਾ ਮੰਗਾ, ਨਹੀਂ ਹੋਰਾਂ ਕੋਲੇ ਕਿੰਨਾ ਸ਼ੋਰ ਕਰ ਦਿੰਦਾ।
ਬਾਹਲੀ ਚੰਗੀ ਹੈ, ਜੇ ਕਿਸੇ ਨੂੰ ਤੂੰ ਲੈ ਕੇ ਦੇਣੀ ਆ ਨਾ, ਹੁੰਦੀ ਨਹੀਂ। ਮੁੱਕਦੀ ਗੱਲ ਇੱਕੋ ਕਹਿ ਦੀ ਤੈਨੂੰ, ਮੁੜ ਕੇ ਸਾਰੀ ਜ਼ਿੰਦਗੀ ਐ ਕਹੀਂ ਵੀ ਬਕਵਾਸ ਕਰਦਾ ਇਹ।
ਨਹੀਂ, ਇਹ ਨਾ ਪ੍ਰਧਾਨ ਜੀ ਗੱਲ ਕਹੋ।
ਹਾਂ।
ਇਹ ਨਹੀਂ ਗੱਲ ਕਹਿਣੀ।
ਇਹਦੇ ਉੱਤੇ
ਮੇਰੀ ਗੱਲ ਸੁਣ ਲਓ ਫਿਰ, ਹੁਣ ਤੁਹਾਡੀ ਵੀ ਨਹੀਂ ਮੈਂ ਛੱਡਦਾ, ਜਾਂ ਬੱਚਾ ਛੱਡ ਦੇ ਭੈਣ ਦਾ।
ਉਹ ਨਹੀਂ, ਮੈਂ ਕਿਹਾ 75,000 ਰੁਪਈਆ ਤਾਂ ਕੇ ਦਿੱਤੀ ਨਹੀਂ।
ਮੈਂ ਹੁਣ ਤੁਹਾਨੂੰ ਕਹਿਣ ਦੀ ਮੈਂ ਹੁਣ ਤੁਹਾਨੂੰ ਕਹਿਣ ਦੀ ਮੇਰੀ ਪਹਿਲਾਂ
ਮੰਗਣੀ ਮੈਂ ਵੇਚਦਾ ਝੋਟੀ। ਮੇਰਾ ਇਰਾਦਾ ਬਦਲ ਗਿਆ, ਘੰਟਾ ਹੋ ਗਿਆ ਮੈਨੂੰ ਇਰਾਦਾ ਬਦਲੂੰਗਾ। ਲੋਕ ਤੜਕੇ ਦੇ ਨਾ ਹੱਥ ਨੇ ਦੇ ਕੇ ਜਾਊਗਾ, ਹੁਣ ਮੈਂ ਥੋੜੀ ਦੇਰ ਨੂੰ ਇਹ ਕਹੂੰਗਾ।
ਪ੍ਰਧਾਨ ਜੀ ਦਾ ਬਲੱਡ ਵੱਧ ਗਿਆ, ਪਾਣੀ ਪਿਓ।
ਬਲੱਡ ਨਹੀਂ ਵੱਧ ਗਿਆ, ਮੇਰੀ ਆਦਤ ਆ, ਮੇਰੀ ਆਦਤ ਆ। ਮੈਂ ਚੰਡੀਗੜ੍ਹੋਂ ਮੈਂ ਮੋੜ ਲਿਆਉਂਦਾ ਹੁੰਦਾ, ਨਹੀਂ ਵੇਚਦਾ ਮੈਂ ਹੁਣ ਝੋਟੀ ਨਹੀਂ ਵੇਚਦਾ। ਇੰਨਾ ਚ ਲੈ ਲਾ ਕੋਈ ਲੈਣੀ ਤਾਂ, ਇਹ ਨਹੀਂ ਮੈਂ ਵੇਚਦਾ, ਇਹ ਮੈਂ ਘਰੇ ਰੱਖੂੰਗਾ।
ਮੈਂ ਉਵੇਂ ਨਹੀਂ
ਨਹੀਂ, ਮੈਂ ਫਿਰ ਮੇਰੇ ਮੁੰਡਾ ਅੱਖ ਨਹੀਂ ਲੱਗਿਆ, ਚੜਾ ਲਿਆ ਜਾਂਦਾ, ਚੰਗੇ ਪੈਸੇ ਵੱਟੇ ਗਏ, ਇੱਥੇ ਚੰਗੇ ਦਿੰਦਾ ਨਹੀਂ ਕੋਈ।
ਹਾਂ ਬੱਤਾ।
ਵੇਚਦਾ। ਤੋੜ ਦੇ ਯਾਰ ਤੂੰ, ਉਹ ਕਹਿੰਦਾ ਤੋੜ ਦੇ ਤੂੰ, ਮੁੱਲ ਦੱਸੀ ਨਾ।
ਪ੍ਰਧਾਨ ਜੀ।
ਨਹੀਂ ਬਾਬਾ, ਮੈਂ ਵੇਖ ਮੇਰੇ ਹਾਲ ਨਾਲ ਝਾਕ, ਮੇਰੀ ਝੋਟੀ ਹਾਲ ਝਾਕ। ਇਹਦਾ ਮੈਂ ਜਦੋਂ 4 ਲੱਖ ਮੰਗਿਆ ਨਾ, ਉਦੋਂ ਦੋ ਤੋਂ ਦਾ ਸਟਾਰਟ ਹੋਊ ਅਗਲਾ। ਮੈਂ ਮੁੱਲ ਨਹੀਂ ਚਾਰ ਕੀਤਾ।
ਮੇਰੀ ਗੱਲ ਤਾਂ ਸੁਣ ਲਓ।
ਤੇਰੀ ਸੁਣੀ ਨਾ ਮੰਗਿਆ, ਬਹੁਤ ਪਿਆਰ ਕਰਦਾ ਮੈਂ ਤੇਰੀਆਂ ਗੱਲਾਂ ਨਾਲ ਤੇ ਤੇਰੇ ਨਾਲ। ਤੈਨੂੰ ਮੈਂ ਸਾਰਿਆਂ ਤੋਂ ਸਿਰੇ ਦਾ ਬੰਦਾ ਸਮਝਦਾ ਤੇ ਤੂੰ ਨਾ ਮੇਰਾ ਦਿਲ ਤੋੜ।
ਨਹੀਂ ਤੋੜਦਾ।
ਹਾਂ।
ਤੁਸੀਂ ਵੀ ਗੱਲ ਸੁਣ ਲਓ, ਇਹਨਾਂ ਦੇ ਕੋਲ ਹੀ ਹੋ ਜਾਓ। ਇਹ ਆ ਵੀ ਉਰੇ।
ਇੱਕ ਗੱਲ ਕਰ ਲੈਂਦੀ ਮੈਨੂੰ।
ਨਹੀਂ, ਮੈਂ ਰੌਲਾ ਨਹੀਂ ਪਾਉਣਾ।
ਇੱਕ ਐਂ ਗੱਲ ਕਰ ਲੈਂਦੀ, ਇੱਕ ਗੱਲ ਕਰ ਲੈਂਦੀ।
ਹਾਂ।
ਇੱਕ ਗੱਲ ਕਰ ਲੈਂਦੀ।
ਇਹ ਵੀ ਪ੍ਰਧਾਨ ਆ ਯਾਰ।
ਜਿਹੜਾ ਝੂਠ ਬੋਲੇ, ਜਿਹੜਾ ਝੂਠ ਬੋਲੇ, ਉਹ ਰੱਬ ਦੇ ਘਰ ਦੇਣਦਾਰ ਹੋਊਗਾ।
ਬਿਲਕੁਲ।
ਅਸੀਂ ਨਾ ਘਰੇ ਮਈਆਂ ਲਾਈਆਂ, ਕੋਈ 2 ਲੱਖ ਦੀ ਲਈ, ਕੋਈ 2.5 ਲੱਖ ਦੀ ਲਈ।
ਬਿਲਕੁਲ।
ਸੁਣ ਲਾ ਗੱਲ।
ਮੈਂ 2.5 ਲੱਖ ਦੀ ਝੋਟੀ ਲਈ, ਪ੍ਰਧਾਨ ਜੀ ਕਹਿੰਦੇ 20,000 ਨਫਾ।
ਗੱਲ ਸੁਣ ਲੈ ਇੱਕ ਮਿੰਟ। ਆ ਮੇਰਾ ਮੁੰਡਾ ਨਾ ਕੱਲ ਮੈਂ ਸਾਡੇ ਕੋਲ ਨਾ ਮਈਆਂ ਮੰਡੀ 'ਚ ਪਾਉਣ ਆਤੇ ਸੀਗੇ ਤਿੰਨ।
ਜੀ।
ਇਹ ਮੈਨੂੰ ਉਹਦਾ ਕਹਾ ਝੋਟੀ ਚੌਥੀ ਪਾ ਦਈਏ, ਮੈਂ ਕਿਹਾ ਘਰੇ ਰੱਖਣੀ ਆ। ਜਿਹੜੀ ਗੱਲ ਮੈਂ ਸੌਵਾਂ ਜੇ ਝੂਠ ਮਾਰਾਂ, ਮੈਨੂੰ ਮੰਗਿਆ ਨਾ ਮਿਲੇ। ਇਹ ਮੈਨੂੰ ਆਂਦਾ ਨਾ ਜੇ ਤਾਂ 2.5 ਲੱਖ ਕੋਈ ਦਊਗਾ ਤੂੰ ਵੇਚ ਲਈ, ਨਹੀਂ ਤੇ ਮੋੜ ਲਈ ਘਰੇ। ਆਹੀ ਗੱਲ ਆ ਮੇਰੀ ਕੋਈ, ਮੈਂ ਦੋਵੇਂ ਵੇਚ ਜੇ, ਮੈਂ 2.5 ਦੀ ਵੀ ਨਹੀਂ ਦਿੰਦਾ।
ਆ ਦਿਓ ਜੀ ਸਾਈ।
ਇਹ ਵੀ ਗੱਲ ਤੈਨੂੰ ਨਾਲ ਆ।
ਸਾਈ ਵਾਲਾ ਦੇ ਦੇ।
2.5 ਦੀ ਵੀ ਨਹੀਂ ਦਿੰਦਾ। ਇਹਦਾ ਇੱਕ ਹੁਣ ਮੰਡੀ ਜਾ ਕੇ ਨਾ ਕਹਿ ਬੈਠੇ ਆ ਜਿਹੜੀ ਗੱਲ ਆ।
ਐਡੀ ਐਡੀ ਕਸਮ ਖਾ ਗਿਆ ਮੈਂ ਤੇਰੇ ਕੋਲ, ਮੈਂ ਯਾਰ ਕਰੋੜਾਂ ਰੁਪਏ ਧਾਰ ਨਹੀਂ ਮਾਰਦਾ।
ਵੱਡਾ ਹੀ ਦੇ ਦਿੰਦਾ, ਵੱਡਾ ਸੌਦਾ ਸੀ।
ਉਹ ਕੋਈ ਨਾ, ਪ੍ਰਧਾਨ ਜੀ ਤਾਂ ਆਪਣੀ ਜ਼ੁਬਾਨ ਨੂੰ ਵੀ ਆ। ਲਓ ਪ੍ਰਧਾਨ ਜੀ, ਤੁਹਾਡਾ ਦੋ ਨਹੀਂ ਇਹਨਾਂ ਦਾ।
ਸੌਦਾ ਨਾ ਕਰੀ, ਸੌਦੇ ਤੋਂ ਮੈਂ ਚਾਲੂ, ਮੈਂ ਤੈਨੂੰ ਕਹਿ ਤਾ ਮੈਂ ਦੇਣੀ ਇੰਨੇ ਦੀ ਮੇਰੀ ਚੀਜ਼। ਮੈਂ ਚਾਰ, ਵੀਰ ਜੀ ਬੇਨਤੀ ਹੈ ਕਿ ਸੌਦਾ ਜੀ, ਮੈਂ ਇਸੇ ਦਾ 4 ਲੱਖ ਮੰਗ ਲੈਣਾ, ਮੈਨੂੰ ਇਹ ਨਹੀਂ ਆਖੂਗਾ ਕਿ ਕਿਉਂ ਮੰਗਿਆ, ਮੈਂ ਮੰਗੇ ਹੀ ਨਹੀਂ।
ਕੋਈ ਗੱਲ ਕਹਿ ਦਿਆਂ ਹੁਣ?
ਵੀਡੀਓ ਤੇ 3-3 4-4 ਲੱਖ ਲੋਕ ਮੰਗੀ ਜਾਂਦੇ, ਮੈਂ ਕੋ ਮੰਗਿਆ?
ਆਓ ਜੀ, ਅੱਜ ਪ੍ਰਧਾਨੀਆਂ ਨਾਲ ਸੌਦਾ ਹੁੰਦਾ ਬੜੇ ਪਿਆਰ ਨਾਲ। ਇਹਨਾਂ ਨੇ ਇਹੋ ਜਿਹਾ ਜਾਲ ਸਿਰਤਾ ਵੀ ਨਾ ਐ ਕਰ ਸਕਦੇ ਨਾ ਐ ਕਰ ਸਕਦੇ।
ਨਹੀਂ ਸੱਚੀ ਗੱਲ ਦਾ ਕਦਰ ਕੋਈ ਨਹੀਂ ਕਰਦਾ, ਸੱਚੀ ਦਾ ਕੋਈ ਨਹੀਂ ਕਦਰ ਕਰਦਾ।
ਨਹੀਂ ਨਹੀਂ, ਗੱਲ ਵੀ ਸਹੀ ਹੈ।
ਪ੍ਰਧਾਨ ਜੀ, ਮੈਂ ਕੋਈ ਨਹੀਂ ਹੁਣ ਤੁਹਾਡੀ ਗੱਲ ਰੱਖਣੀ, ਨਾ ਉਹਨਾਂ ਦੀ ਸੁਣਾ, ਨਾ ਉਹਨਾਂ ਤੋਂ ਪੁੱਛਾਂ। ਉਹਨਾਂ ਨੂੰ ਤੁਸੀਂ ਪੁੱਛ ਲਓ ਵੀ ਉਹ ਕੀ ਕਹਿੰਦੇ ਆ, ਮੈਂ ਕੀ ਕਹਿੰਦਾ।
ਯਾਰ, ਇਹ ਨਹੀਂ ਗੱਲ, ਕਹਿਣ ਵਾਲੀ ਗੱਲ ਨਹੀਂ।
ਉਹਨਾਂ ਡੇਢ ਤੋਂ ਆ ਕੇ ਬਾਈ ਉਹ ਜਮਾ ਤੜਾਮਾ ਤੋੜ ਗਏ।
ਮੰਗਦਾ ਮੰਗਦਾ ਤੁਹਾਨੂੰ ਕੀ ਕਹਿਤਾ?
ਇਹਨਾਂ ਨੇ ਮੈਨੂੰ ਕਹਿਤਾ, ਮੈਂ ਆਪਦੇ ਮਾਨ ਨਾਲ ਕਹਿਤਾ, ਮੈਂ ਕਿਹਾ ਜੀ 75 ਦੀ ਦੇ ਦੇ।
ਓ ਯਾਰ, ਤੂੰ ਤਾਂ ਫੇਰ ਉਹੀ ਗੱਲ ਪੰਚਾਇਤ ਚ ਲਿਆਇਆ ਮੇਰੀ, ਮੈਂ ਗੰਦੀ ਨਾ ਕਰ ਯਾਰ, ਮੈਨੂੰ ਪੈਸੇ ਲੱਗ।
ਮੈਂ 80 ਦਾ ਬੱਚਾ ਛੱਡ।
ਨਹੀਂ ਦਿੰਦਾ ਮੈਂ, ਉਹ ਕਿਹੜਾ ਕੰਜਰ ਦੇਊਗਾ? ਨਹੀਂ ਦਿੰਦਾ ਯਾਰ।
ਹੁਣ ਨਾ ਪ੍ਰਧਾਨ ਜੀ, ਮੈਂ ਕਿਹਾ ਜੀ ਹੁਣ ਨਹੀਂ।
ਮੰਗੇ ਨਹੀਂ, ਨਹੀਂ ਮੰਗੇ।
ਮੈਂ ਕਿਹਾ ਪ੍ਰਧਾਨ ਜੀ, ਪਹਿਲਾਂ ਉੱਥੇ ਬਹਿ ਜਾਓ, ਮੈਂ ਧੱਕਾ ਨਹੀਂ ਕਰਦਾ। ਇੱਕ ਮਿੰਟ, ਪਹਿਲਾਂ ਮੇਰੀ ਸੁਣ ਤਾਂ ਪਹਿਲਾਂ
ਯਾਰ, ਨਾ ਮੇਰਾ ਮਨ ਨਾ ਖਰਾਬ ਕਰ, ਨਾ ਬੱਚਾ ਕਰ ਮੇਰੀ, ਮੈਂ ਤੇ ਰੁਪਈਏ ਲੱਗੀ ਜਾਂਦੇ ਐਵੇਂ। ਉਹ ਨਹੀਂ ਨਹੀਂ ਹੋਣੀ।
ਤੁਸੀਂ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਨਹੀਂ, ਰੋਲਾ ਰੋਲਾ
ਦਾ ਸਰ ਹੋਣ ਦਿਓ ਸਾਡੇ ਤਾਂ ਸਹੀ ਮਾੜੇ, ਮੇਰੀ ਵੀ ਰੱਖ।
ਨਹੀਂ, ਮੈਂ ਘੱਟ ਨਹੀਂ।
ਇੱਕ ਮਿੰਟ, ਇੱਕ ਮਿੰਟ ਛੱਡੋ। ਆਓ ਜੀ ਉਰੇ।
ਢਿੱਲਾ ਕਰਦੇ।
ਉਰੇ ਆ ਜਾਓ ਵੀਰ ਜੀ।
ਨਹੀਂ ਹੋਣੀ, ਉਹ ਇੱਧਰ ਨੂੰ ਕਰ, ਉਹਨਾਂ ਨੂੰ ਮੈਂ ਤਾਂ ਜੀ ਮੂੰਹ ਲਾਏਗਾ ਤਾਂ।
ਆ ਛੱਡੋ ਪ੍ਰਧਾਨ ਜੀ।
ਨਹੀਂ ਹੋਣੀ ਜੀ, ਮੈਂ ਕਿਹਾ ਹੋਣੀ ਨਹੀਂ।
ਜ਼ਿਮੀਦਾਰ ਭਾਈ ਦਾ ਹੱਥ 'ਚ ਹੱਥ ਆ, ਮੋੜੂ ਮਰਾਊ ਮਠਿਆਈ ਖਾਊ।
ਜਿਹੜੀ
1 2 3, ਇਹਨਾਂ ਨੇ ਵੀ ਮਾਣ ਕਰਕੇ ਤੁਹਾਡੀ ਝੋਟੀ ਪਸੰਦ ਕਰੀ ਆ, ਤੁਸੀਂ ਵੀ ਮੇਰਾ ਮਾਣ ਰੱਖਿਓ। ਛੱਡ ਦਿਓ ਬੱਚਾ। ਆਓ ਜੀ, ਬੈਠੋ ਸਰਦਾਰ ਜੀ।
ਰੋਲਾ ਨਾ ਪਾਈ, ਮੈਂ
ਜਮੇ ਨਹੀਂ ਪਾਉਣਾ, ਤੁਸੀਂ ਜੋ ਮਰਜ਼ੀ ਕਹੀ ਜਾਓ, ਤੁਹਾਨੂੰ 2 ਲੱਖ ਮਿਲਣਾ ਨਹੀਂ। 85 ਦੀ ਹੈ ਜੀ।
ਉਹ ਨਹੀਂ ਹੋਣੀ ਜੀ।
ਮੈਂ ਕਿਹਾ ਜੀ ਹੁਣ ਬਹਿ ਜਾਓ, ਬਹਿ ਜਾਓ, ਬਹਿ ਜਾਓ।
ਨਹੀਂ ਹੋਣੀ ਯਾਰ।
ਪ੍ਰਧਾਨ ਜੀ ਹੁਣ ਪ੍ਰਧਾਨ ਜੀ ਮੰਨ
ਨਹੀਂ ਹੋਣੀ, ਉਹ ਮਜ਼ਾ ਦਵੇ ਯਾਰ, ਮੈਂ ਨਹੀਂ।
ਪ੍ਰਧਾਨ ਜੀ, ਤੁਸੀਂ ਮੰਨ ਲਓ।
ਨਹੀਂ, ਮੈਂ ਵੇਚਦਾ ਬਾਈ, ਤੁਸੀਂ ਮੇਰੀ ਗੱਲ ਦਾ ਮੁੱਲ ਹੀ ਨਹੀਂ ਪਾਇਆ।
ਨਹੀਂ ਭਾਜੀ, ਹੁਣ ਨਹੀਂ ਲੈਣੀ।
ਨਹੀਂ ਲੈਣਾ ਮੈਂ।
ਪ੍ਰਧਾਨ ਜੀ।
ਨਹੀਂ ਭਾਜੀ, 85 ਦੀ ਆਪਾਂ।
ਨਹੀਂ ਨਹੀਂ, ਮੈਂ ਨਹੀਂ ਦਿੰਦਾ ਬਾਈ। ਕਸਰਾ ਹੀ ਮੈਂ ਨਹੀਂ ਲੈਣ ਜਦ ਆ ਗਿਆ ਯਾਰ, 2.5 ਲੱਖ ਦੀ ਵੇਚਦੇ ਵੇ। ਬੈਠੋ ਸਰਦਾਰ ਜੀ।
ਲਓ ਜੀ, ਆਓ ਮਾਲਕੋ।
ਤੂੰ ਪਾਲਾ ਡੈਰੀ। ਕੋਈ ਛੋਟੇ ਕੋ ਘਾਟਾ ਕਾਹਦਾ।
ਮੱਚਾਂ ਲੁਧਿਆਣੇ ਧਮਕ ਜਲੰਧਰ ਪੈਂਦੀ ਪੈਂਦੀ ਹੈ ਨਾ।
ਓਏ ਮੰਗੇ ਹੋਏ ਆ, ਜ਼ਿੰਦਗੀ 'ਚ ਚੋਰੀ ਨਹੀਂ ਹੋਣੀ।
ਬਿਲਕੁਲ ਤੁਹਾਡੀ ਸਹੀ ਗੱਲ ਆ ਜੀ, ਪਰ ਆਪਾਂ ਇਹ ਕਹਿੰਦੇ ਆ ਬੰਦੇ ਮਾਣ ਕਰਕੇ ਆਏ ਆ, YouTube ਤੇ ਆਏ ਆ, ਕਿਸੇ ਗੱਲੋਂ ਉਹਨਾਂ ਨੂੰ ਆਏ ਨਾ ਹੋਵੇ, ਪੂਰਾ ਉਹਦਾ ਜਮਾ ਕੇ ਲੈਣ ਜੀ। ਉਹ ਤੁਹਾਡੀ ਝੋਟੀ ਤੜਕੇ ਦੀ ਆ ਕੇ ਦੇਖੀ ਆ, ਤੁਹਾਡੀ ਝੋਟੀ ਤੇ ਨਜ਼ਰ ਸੀ, ਕੋਈ ਬਾਜ਼ਾਰ ਚੋਂ ਝੋਟੀ ਫਿੱਟ ਨਹੀਂ ਆਈ ਉਹਨਾਂ ਦੇ।
ਕਿੰਨੀ ਕੋਣੇ ਉਹਨਾਂ ਨੂੰ ਪਹਿਲਾਂ।
ਹਾਂਜੀ ਭਾਜੀ।
ਲੈ ਬਾਈ ਵੀਡੀਓ ਬਣਾਉਂਦਾ, ਲੈ ਵੇਖੀ ਬਾਈ, ਧਰਤੀ ਪਾੜ ਦੂੰ।
ਦੂਜਾ ਬੰਦਾ ਜੱਕ ਕੇ ਚੋਂਦਾ। ਠੀਕ ਹੈ ਜੀ ਭਾਜੀ, ਛੱਡ ਦਿਓ ਜੀ।
ਮੰਗੇ ਨੂੰ ਬਹਿ ਲੈਂਦੇ ਨੇ, ਸਾਰੀ ਮੰਡੀ ਬਾਹਰ ਦੇ।
ਦੇਖੋ ਜੀ।
ਆ ਗੱਲਾਂ ਤੋਂ ਮੈਂ ਆਕੜਦਾ ਸੀ, ਆ ਗੱਲਾਂ ਕੀ
ਉਹ ਪਾਈ ਜਾਂਦਾ ਭੈਣ ਫੜ ਕੇ ਦੇਖੋ ਨਾ ਗਲਾਸ ਦੇ ਲੋਕਾਂ ਨੂੰ ਚੀਚੇ ਵਾਲੇ।
ਵੀਰ ਜੀ ਆਇਓ ਰੇ ਮਾੜਾ ਜਿਹਾ ਬੈਠੋ ਇੱਥੇ। ਦੱਸੂਗੀ ਝੋਟੀ ਜਿੱਥੋਂ ਜਿੱਥੋਂ ਦੀ ਆਏ ਕਰੂਗੀ, ਇਹ ਨਹੀਂ ਹੈ ਵੀ ਕਿਸੇ ਗੱਲੋਂ।
ਉਹ ਕੋਈ ਨਹੀਂ ਬਾਈ, ਅਗਲੇ ਆਏ ਯਾਰ, ਤਸੱਲੀ ਕਰਨੀ ਕੋਈ।
ਪਤਾ ਨਹੀਂ, ਐਸੀ ਗੱਲ ਨਹੀਂ ਸਿਉਣੇ ਯਾਰ, ਕਦੇ ਅੱਜ ਤੱਕ ਇੰਨੇ ਮੈਂ ਬੋਲਦੇ ਨਹੀਂ ਸੁਣ, ਜਿਹੜੀ ਗੱਲ ਕਹਿਤੀ ਉਹ ਉਹਨੂੰ ਹੀ ਕਹਿਤੀ। ਲਾਤਾ ਜੀ ਲਾਤਾ। ਹਾਂ ਜੀ, ਆ ਜਾਓ ਜੀ, ਸਾਡੇ ਪ੍ਰਧਾਨ ਜੀ ਆ ਰਾਜੂ ਜੀ।
ਮੰਡੀ ਦੇ ਮੁੱਖ ਮਹਿਮਾਨ।
ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਜਿਹੜੀ ਗੱਲ ਕਹੀ ਆਈ ਸਾਰੀ ਮੰਡੀ ਤੋਲੀ ਜੀ ਨੇ, ਇਹਦੀ ਗੋਣਾ ਨਾ ਕਿਸੇ ਮੈਂ ਜੀ ਨਹੀਂ ਹੈਗੇ, ਐਡੀ ਸ਼ਰੀਫ।
ਇਹ ਸਾਡੇ ਰਾਜ ਇੱਧਰ ਸੁਣੋ ਜੀ।
ਕੋ ਪੈਰ ਚੱਕਿਆ।
ਸਾਡੇ ਰਾਜੂ ਪ੍ਰਧਾਨ ਜੀ ਹੈ ਜੀ।
ਠੀਕ ਹੈ ਜੀ।
ਬਹੁਤ ਸਾਡੀ ਜਾਨ ਹੈ, ਬਹੁਤ ਪਿਆਰੇ ਨੇ। ਜੇ ਕੋਈ ਵੀ ਸਾਡਾ ਮੰਡੀ 'ਚ ਰੌਲਾ ਗੌਲਾ, ਇਹੀ ਨਿਬੇੜਨ ਵਾਲੇ ਆ।
ਠੀਕ ਹੈ ਜੀ।
ਅੱਜ ਇਹਨਾਂ ਦੀ ਮੈਸ ਦਾ ਵੀ ਇਹਨਾਂ ਦੇ ਹੱਥੋਂ ਹੀ ਨਿਬੇੜਿਆ ਗਾ।
ਇਹਦਾ ਸੌਦਾ ਹੋਇਆ ਜੀ?
ਬਹੁਤ ਖਰੀ ਝੋਟੀ ਆ ਜੀ, ਦੂਜੇ ਸੂਏ ਝੋਟੀ ਆ।
ਕਿੰਨਾ ਦੁੱਧ ਹੈ ਜੀ ਥੱਲੇ ਜੀ?
15 ਲੀਟਰ ਹੈ ਜੀ।
15 ਲੀਟਰ ਜੀ।
ਹਾਂਜੀ, ਇਹ ਜਿੰਨਾ ਮਰਜ਼ੀ ਦੇ ਦੇ, 18 ਦੇ ਦੇ, 20 ਦੇ ਦੇ।
ਠੀਕ ਹੈ ਜੀ।
ਪਰ ਇਹਨਾਂ ਨੇ ਘਟਾ ਕੇ ਦੱਸਿਆ ਵੀ 15 ਲੀਟਰ ਹੈ।
ਠੀਕ ਹੈ ਜੀ। ਠੀਕ ਹੈ ਜੀ।
ਹਾਲੇ ਕੱਚਾ ਹੈ, 2-4 ਦਿਨਾਂ ਚ, 10 ਦਿਨਾਂ ਚ।
22 ਤਰੀਕ ਦੀ ਸੂਈ ਆ।
5 ਦਿਨ ਹੀ ਹੋਏ ਆ, 10 ਦਿਨ ਹੋਏ।
22 ਤਰੀਕ ਦੀ, 8 ਦਿਨ ਹੋ ਗਏ।
7 ਦਿਨ ਹੋ 20 ਦਿਨਾਂ ਚ ਦੁੱਧ ਵੱਧਦੀ ਹੈ ਝੋਟੀ ਆ ਕੇ।
8 ਦਿਨ।
ਠੀਕ ਹੈ, ਮਗਰ ਕੱਟਾ ਜੀ?
ਮਗਰ ਕੱਟਾ ਜੀ।
ਕਿਹੜੀ ਨਸਲ ਦੀ ਮੱਝ ਹੈ ਜੀ ਇਹ?
ਇਹ ਮੋਹਰਾ 'ਚ ਹੀ ਆ ਜਾਂਦੀ ਹੈ ਜੀ।
ਮੋਹਰਾ ਚ ਆ ਜਾਂਦੀ ਹੈ?
ਮੋਹਰਾ 'ਚ ਹੀ ਆ ਜਾਂਦੀ ਹੈ।
ਠੀਕ ਹੈ ਜੀ।
ਵੀਰ ਜੀ ਆਏ ਸੀ YouTube ਤੇ, ਬਾਹਰੋਂ ਆਏ ਆ।
ਕਿਹੜੀ ਜਗ੍ਹਾ ਤੋਂ ਆਏ ਜੀ?
ਜਲੰਧਰ ਤੋਂ ਆਏ ਆ ਜੀ।
ਜਲੰਧਰ ਤੋਂ ਜੀ।
ਹਾਂ, ਬਾਹਰ ਕੈਨੇਡਾ ਗਏ ਹੋਇਆ ਸਾਰਾ ਪਰਿਵਾਰ।
ਠੀਕ, ਆਪਣੇ ਵੀਡੀਓ ਪੂਰਾ ਦੇਣਾ ਹੀ ਹੈ।
ਹਾਂ ਜੀ, YouTube ਦੇਖ ਕੇ ਆਏ ਆਪਣੇ।
ਠੀਕ ਹੈ ਜੀ।
ਹਾਂ, ਇਹ ਵੀ ਬਹੁਤ ਚੰਗੇ ਬੰਦੇ ਆ। ਇਹਨਾਂ ਨੇ ਅੱਜ ਵੇਚੀ ਪ੍ਰਧਾਨ ਜੀ, ਮੈਂ ਭਾਜੀਆਂ ਨੂੰ ਦਿੱਤੀ ਅੱਜ ਹੀ ਇਹਨਾਂ ਨੇ। ਇਹ ਕਹਿੰਦੇ ਉਸੇ ਵਕਤ ਹੀ ਪੈਸੇ ਗਿਣਾ ਦਿਓ ਪ੍ਰਧਾਨ ਜੀ, ਚਾਹ ਨੂੰ ਕਹਿ ਦਿਓ ਜੀ। ਅੱਛਾ ਜੀ, ਮੈਂ ਮਾੜਾ ਜਿਹਾ
ਮਾੜਾ ਗਿਣਾ ਦੇ।
ਗਿਣਾ।